ਕੌਮੀ ਮੁੱਦਿਆਂ ਨੂੰ ਲੈ ਕੇ ਜਿਹੜਾ ਕੌਮੀ ਇਨਸਾਫ ਮੋਰਚਾ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲੱਗਿਆ ਸਰਕਾਰਾਂ ਤੋਂ ਇਨਸਾਫ ਲੈਣ ਵਾਸਤੇ, ਕਿਉਂਕਿ ਦੋ ਹਜ਼ਾਰ ਪੰਦਰਾਂ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ, ਉਹਨਾਂ ਦਾ ਇਨਸਾਫ ਨਹੀਂ ਮਿਲਿਆ, ਤੇ ਬਹਿਬਲ ਕਲਾਂ ਗੋਲੀ ਕਾਂਡ ਹੋਇਆ, ਉਹਦਾ ਇਨਸਾਫ ਨਹੀਂ ਮਿਲਿਆ। ਸਾਡੇ ਬੰਦੀ ਸਿੰਘ ਜਿਹੜੇ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ, ਕੋਰਟ ਵੱਲੋਂ ਮਿਲੀਆਂ, ਉਹਦੇ ਬਾਵਜੂਦ ਵੀ ਉਹਨਾਂ ਦੀ ਰਿਹਾਈਆਂ ਨਹੀਂ ਹੋ ਰਹੀਆਂ। ਸੋ ਸਰਕਾਰਾਂ ਦਾ ਧਿਆਨ ਇਸ ਪਾਸੇ ਲਿਆਉਣ ਵਾਸਤੇ ਅਸੀਂ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਕੌਮੀ ਇਨਸਾਫ ਮੋਰਚਾ ਲਾਇਆ, ਜਿਹੜਾ ਮੋਹਾਲੀ ਤੇ ਚੰਡੀਗੜ੍ਹ ਦੀ ਬਾਰਡਰਾਂ ਤੇ ਲੱਗਿਆ ਵਾ। ਸੋ ਅੱਜ ਕੌਮੀ ਇਨਸਾਫ ਮੋਰਚੇ ਦੀ ਸਮੁੱਚੀ ਟੀਮ ਵੱਲੋਂ, ਪੁਆਧ ਇਲਾਕੇ ਵੱਲੋਂ, ਇਹ ਸਾਰੀ ਜਥੇਬੰਦੀਆਂ ਦੇ ਸਹਿਯੋਗ ਨਾਲ, ਕਿਸਾਨ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੀ, ਹੋਰ ਵੀ ਜਿੰਨੀ ਵੀ ਜਥੇ ਸਤਿਕਾਰਯੋਗ ਜਥੇਬੰਦੀਆਂ, ਸਮੂਹ ਨਾਨਕ ਨਾਮ ਲੇਵਾ ਵੱਲੋਂ ਅੱਜ ਦਾ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ। ਅਸੀਂ ਹੁਣ ਸ਼ਹੀਦਾਂ ਦੇ ਪਵਿੱਤਰ ਸਥਾਨ ਗੁਰਦੁਆਰਾ ਜੋਤੀ ਸਰੂਪ ਪਿੱਛੇ ਉਹਨਾਂ ਦੇ ਸ਼ਹੀਦਾਂ ਦੇ ਚਰਨਾਂ 'ਚ ਅਰਦਾਸ ਕੀਤੀ ਹੈ। ਅਰਦਾਸ ਕਰਕੇ ਇਹ ਮਾਰਚ ਰਵਾਨਾ ਹੋ ਰਿਹਾ। ਸੋ ਅਸੀਂ ਜਿੱਥੇ ਅਰਦਾਸ ਮੋਰਚੇ ਦੀ ਚੜ੍ਹਦੀ ਲਈ ਕੀਤੀ ਹੈ, ਉੱਥੇ ਅਸੀਂ ਇਹ ਵੀ ਅਰਦਾਸ ਕਰਦੇ ਹਾਂ, ਕਿਉਂਕਿ ਸਾਡਾ ਜਿਹੜਾ ਗੁਰੂ ਹੈ ਸਮਰੱਥ ਗੁਰੂ, ਸਿਰ ਹੱਥ ਧਰਿਓ, ਉਹ ਸਰਕਾਰਾਂ ਨੂੰ ਵੀ ਸਮੱਤ ਬਖਸ਼ੇ, ਕਿਉਂਕਿ ਇਸ ਤਰ੍ਹਾਂ ਦਾ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ। ਸੋ ਸਰਕਾਰਾਂ ਦੇ ਮਨ 'ਚ ਵੀ ਰਹਿ ਉਹ ਪਾਵੇ ਤਾਂ ਕਿ ਸਾਡੇ ਉਹ ਬੰਦੀ ਸਿੰਘ ਰਿਹਾ ਹੋ ਕੇ ਆਣ। ਸੋ ਅੱਜ ਅਸੀਂ ਸਮੂਹ ਸੰਗਤਾਂ ਦਾ ਜਿਹੜੀ ਇਸ ਮਾਰਚ ਸ਼ਾਮਲ ਹੋਣ ਪਹੁੰਚੀਆਂ, ਉਹਨਾਂ ਦਾ ਕੋਟ ਕੋਟ ਧੰਨਵਾਦ, ਤੇ ਹੁਣ ਅਸੀਂ ਇੱਥੇ ਤੋਂ ਰਵਾਨਾ ਹੋ ਰਹੇ ਹਾਂ।
ਤੇ ਮੈਮੋਰੈਂਡਮ ਕਿੱਥੇ ਦਿੱਤਾ ਜਾਏਗਾ ਜੀ?
ਦੇਖੋ, ਉੱਥੇ ਜਾ ਕੇ ਦਿੱਤਾ ਜਾਵੇਗਾ, ਉੱਥੇ ਮੋਰਚੇ 'ਚ ਜਾ ਕੇ, ਉੱਥੇ ਜਾ ਕੇ।
ਹਵਾਰਾ ਸਾਹਿਬ ਕਿੰਨੇ ਕੇਸਾਂ 'ਚ ਬਰੀ ਹੋ ਚੁੱਕੇ ਨੇ?
ਦੇਖੋ, ਉਹਨਾਂ ਦੇ ਜਿਹੜੇ ਕੁੱਲ ਕੇਸ ਸੀ ਸੈਂਤੀ ਕੇਸ ਸੀ, ਤਕਰੀਬਨ ਛੱਤੀ ਕੇਸ ਨਿਬੜ ਚੁੱਕੇ ਹੈ। ਮੇਨ ਕੇਸ ਜਿਹੜਾ ਬੇਅੰਤ ਕਾਂਡ ਹੈ, ਉਹ 'ਚ ਉਹਨਾਂ ਨੂੰ ਉਮਰ ਕੈਦ ਟਿਲ ਡੈਥ ਹੋਈ ਹੈ। ਸੋ ਅਸੀਂ ਇਸ ਤੋਂ ਬਾਅਦ ਸੁਪਰੀਮ ਕੋਰਟ ਵੀ ਜਾਣਾ। ਇੱਕ ਕੇਸ ਜਿਹੜਾ ਖਰੜ ਦਾ ਪੰਜਾਬ ਦਾ, ਉਹ ਉਹਨਾਂ ਦਾ ਪੈਂਡਿੰਗ ਪਿਆ, ਪਰੰਤੂ ਲਗਾਤਾਰ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਜਿੰਨੇ ਕੇਸ ਪੰਜਾਬ ਦੇ ਹੈ, ਉਹਨਾਂ ਨੂੰ ਪੰਜਾਬ ਲਿਆਉਣਾ ਬਣਦਾ ਕਾਨੂੰਨ ਮੁਤਾਬਕ, ਪਰੰਤੂ ਸਰਕਾਰਾਂ ਉਹਨਾਂ ਨੂੰ ਪੰਜਾਬ ਨਹੀਂ ਸ਼ਿਫਟ ਕਰ ਰਹੀਆਂ। ਸੋ ਇਸ ਤਰ੍ਹਾਂ ਦਾ ਜਿਹੜਾ ਸਿੱਖਾਂ ਨਾਲ ਵਿਤਕਰਾ ਕੀਤਾ ਜਾਂਦਾ, ਇਹ ਕਾਨੂੰਨ ਵੀ ਦੋਗਲਾਪਣ ਹੈ ਕਾਨੂੰਨ ਦਾ। ਹੋਰਾਂ ਬਹੁਤ ਗਿਣਤੀ ਵਾਸਤੇ ਹੋਰ ਕਾਨੂੰਨ ਹੈ, ਘੱਟ ਗਿਣਤੀਆਂ ਵਾਸਤੇ ਭਾਵੇਂ ਮੁਸਲਮਾਨ ਭਾਈਚਾਰਾ, ਈਸਾਈ ਭਾਈਚਾਰਾ ਜਾਂ ਸਿੱਖ ਹੈ, ਉਹਨਾਂ ਵਾਸਤੇ ਕਾਨੂੰਨ ਹੋਰ।
ਤੇ ਅਗਲਾ ਸਟੈਪ ਕੀ ਹੋਏਗਾ ਜੀ ਹੁਣ ਇਸ ਤੋਂ ਬਾਅਦ?
ਦੇਖੋ, ਅਗਲਾ ਪ੍ਰੋਗਰਾਮ ਲਿਖਿਆ ਜਾਏਗਾ ਪ੍ਰੋ ਮੋਰਚੇ ਵੱਲੋਂ, ਜੋ ਵੀ ਪ੍ਰੋਗਰਾਮ ਹੋਏਗਾ ਅੱਜ ਤੋਂ ਬਾਅਦ ਅਗਲਾ ਪ੍ਰੋਗਰਾਮ ਲਿਖਿਆ ਜਾਏਗਾ।
Subscribe to One India channel and never miss an update.